ਤੇ ਹਾਂਜੀ ਦੋਸਤੋ, ਇੱਥੇ ਆ ਗਿਆ ਤੇ ਆ ਕੇ ਕਾਗਜ਼ ਪੱਤਰ ਅੰਦਰ ਦਿੱਤੇ ਨੇ ਤੇ ਪੈਨਲਟੀ ਪੈ ਗਈ ਹੈ। ਤੇ ਇਹ ਕੋਈ ਆ ਸਾਡੀ ਇਮਿਸ਼ਨ ਟੈਸਟ ਕਰ ਰਿਹਾ। ਚਲੋ ਵੀ ਮਿੱਤਰੋ, ਆਪਣਾ ਕੰਮ ਡਨ ਹੋ ਗਿਆ ਤੇ ਪੇਮੈਂਟ ਕਰਤੀ ਹੈ ਤੇ ਹੁਣ ਦੋ ਤਿੰਨ ਦਿਨਾਂ 'ਚ ਮਿਲ ਜੇਗੀ। ਤੇ ਹੁਣ ਚੱਲਦੇ ਆ ਆਪਾਂ ਫਿਰ ਘਰੇ। ਇਹ ਨੇ ਬਰਥਡੇ ਬੋਏ, ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ, ਹੈਪੀ ਬਰਥਡੇ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਿਆ ਵਾਂ ਤੇ ਮੈਂ ਚੱਲਿਆ ਵਾਂ ਗੱਡੀ ਦੀ ਰਜਿਸਟਰੋ ਕਰਾਉਣ, ਕਿਉਂਕਿ ਫਿਲੀਪੀਨਸ ਦੇ ਵਿੱਚ ਹਰ ਸਾਲ ਰਜਿਸਟਰੋ ਕਰਾਉਣੀ ਪੈਂਦੀ ਹੈ। ਜਿਵੇਂ ਕਿ ਆਪਾਂ ਇੰਡੀਆ ਪਾਸਿੰਗ ਕਹਿ ਦਿੰਦੇ ਆ, ਉੱਥੇ ਪੰਜ ਸਾਲ ਦੀ ਸ਼ਾਇਦ ਹੁੰਦੀ ਹੈ, ਦਸ ਸਾਲ ਦੀ ਹੁੰਦੀ ਹੈ, ਉਹ ਸ਼ੋਰ ਨਹੀਂ ਹੈਗਾ। ਤੇ ਇੱਥੇ ਸਾਲ ਬਾਅਦ ਹੁੰਦੀ ਗੱਡੀ ਦੀ। ਚਾਹੇ ਜੇ ਆਪਾਂ ਨਵੀਂ ਗੱਡੀ ਵੀ ਕਢਵਾਉਂਦੇ ਆ ਨਾ, ਤੇ ਉਹਦੇ ਨਾਲ ਆਪਾਂ ਨੂੰ ਤਿੰਨ ਸਾਲ ਦੀ ਰਜਿਸਟਰੋ ਫ੍ਰੀ ਮਿਲਦੀ ਹੈ ਤੇ ਉਦੋਂ ਬਾਅਦ ਫਿਰ ਹਰ ਸਾਲ ਕਰਵਾਉਣੀ ਪੈਂਦੀ ਹੈ। ਉਹ ਡਿਪੈਂਡ ਕਰਦਾ ਗੱਡੀ ਦੇ ਨੰਬਰ ਤੇ, ਜੋ ਵੀ ਲਾਸਟ ਵਿੱਚ ਨੰਬਰ ਹੋਏਗਾ, ਜਾਂ ਦੋ ਹੋਏਗਾ, ਤਿੰਨ ਹੋਏਗਾ, ਚਾਰ ਹੋਏਗਾ, ਉਸ ਜੇ ਮੰਨ ਲਓ ਚਾਰ ਨੰਬਰ ਆ ਪਿੱਛੇ ਤੇ ਫਿਰ ਉਹ ਅਪ੍ਰੈਲ ਮਹੀਨੇ ਦੀ ਤੀਹ ਇਕੱਤੀ ਤਰੀਕ ਤੱਕ ਉਹ ਚੱਲਦੀ ਹੈ ਤੇ ਉਸ ਤੋਂ ਬਾਅਦ ਫਿਰ ਉਹ ਖਤਮ ਹੋ ਜਾਂਦੀ ਹੈ, ਗੱਡੀ ਦੀ ਰਜਿਸਟਰ ਐਕਸਪਾਇਰ ਹੋ ਜਾਂਦੀ ਹੈ ਤੇ ਫਿਰ ਉਹ ਦੁਬਾਰਾ ਕਰਵਾਉਣੀ ਪੈਂਦੀ ਹੈ ਜੇ ਉਹਨੂੰ ਮਈ ਦੇ ਵਿੱਚ ਚਲਾਉਣਾ। ਤੇ ਤੇ ਮੇਰੀ ਗੱਡੀ ਦਾ ਨੰਬਰ ਵੀ ਚਾਰ ਹੈ ਪਿੱਛੇ, ਤੇ ਹੁਣ ਮੈਨੂੰ ਮੇਰੇ ਦਿਮਾਗ 'ਚ ਨਹੀਂ ਸੀ ਤੇ ਉਹ ਡੇਟ ਲੰਘ ਗਈ ਹੋਈ ਹੈ, ਅਪ੍ਰੈਲ ਮਹੀਨਾ ਲੰਘ ਗਿਆ ਤੇ ਹੁਣ ਮਈ ਚੱਲਦਾ ਪਿਆ ਤੇ ਮੈਨੂੰ ਅੱਜ ਯਾਦ ਆਇਆ ਤੇ ਹੁਣ ਮੈਂ ਚੱਲਿਆ ਵਾਂ ਇਹਦੀ ਰਜਿਸਟਰ ਕਰਾਉਣ ਵਾਸਤੇ। ਤੇ ਚੱਲਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਤੇ ਪੇਪਰ ਮੈਂ ਰੱਖ ਲਏ ਨੇ ਆਪਣੇ ਨਾਲ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਡੈਸਟੀਨੇਸ਼ਨ ਤੇ। ਆਪਾਂ ਜਾਣਾ ਇੱਥੇ ਇੱਕ ਸੌ ਅਠਾਹਠ। ਤੇ ਹਾਂਜੀ ਦੋਸਤੋ, ਇੱਥੇ ਆ ਗਿਆ ਤੇ ਆ ਕੇ ਕਾਗਜ਼ ਪੱਤਰ ਅੰਦਰ ਦਿੱਤੇ ਨੇ ਤੇ ਪੈਨਲਟੀ ਪੈ ਗਈ ਹੈ। ਇੱਕ ਹਫਤਾ ਉੱਪਰ ਲੰਘ ਗਿਆ ਤੇ ਤੇਰਾਂ ਚੌਦਾਂ ਸੌ ਪੀਸੋ ਦੀ ਪੈਨਲਟੀ ਪੈ ਗਈ ਹੈ। ਜੇ ਪਹਿਲਾਂ ਕਰ ਲੈਂਦਾ ਮੈਂ ਤੇ ਘੱਟ ਖਰਚਾ ਆਉਣਾ ਸੀ। ਚਲੋ ਹੁਣ ਪੈ ਗਈ ਹੈ ਤੇ ਪੈ ਗਈ, ਹੁਣ ਕੁਝ ਕਰ ਨਹੀਂ ਸਕਦੇ। ਤੇ ਹੁਣ ਟਰੱਕ ਖੜਾ ਇੱਥੇ, ਐਮਿਸ਼ਨ ਟੈਸਟ ਹੋ ਰਿਹਾ ਇਹਦਾ ਤੇ ਇਸ ਤੋਂ ਬਾਅਦ ਆਪਣੀ ਗੱਡੀ ਦਾ ਐਮਿਸ਼ਨ ਟੈਸਟ ਹੋਏਗਾ ਤੇ ਫਿਰ ਇਹੀ ਸਾਰੀ ਫੋਲੋ ਅਪ ਕਰਨਗੇ ਤੇ ਆਪਾਂ ਨੂੰ ਦੋ ਤਿੰਨ ਦਿਨਾਂ 'ਚ ਇਹਦੀ ਗੱਡੀ ਦੀ ਰਜਿਸਟਰੋ, ਯਾਨੀ ਕਿ ਜਿਹੜੀ ਪਾਸਿੰਗ ਹੁੰਦੀ ਹੈ, ਉਹ ਕਰਵਾ ਕੇ ਦੇ ਦੇਣਗੇ। ਤੇ ਇਹ ਕੋਈ ਆ ਸਾਡੀ ਐਮਿਸ਼ਨ ਟੈਸਟ ਕਰ ਰਿਹਾ। ਤੇ ਦੋਸਤੋ, ਇਹ ਦੇਖੋ, ਤੇ ਫਿਲਪੀਨ ਦੇ ਵਿੱਚ ਵੀ ਬੁਲਟ ਆ ਗਿਆ। ਤੇ ਆਪਣੇ ਕਾਫੀ ਪੰਜਾਬੀ ਮੁੰਡਿਆਂ ਨੇ ਬੁਲਟ ਲਿਆ ਇੱਥੇ। ਤੇ ਇੱਥੇ ਜਿਹੜਾ ਇਹਦਾ ਸਾਊਂਡ ਹੈ ਨਾ, ਉਹੀ ਪੁਰਾਣਾ ਜਿਹੜਾ ਦੁੱਗ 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 ਦੁੱਗ, ਉਹੀ ਹੈ। ਜਿਵੇਂ ਇੰਡੀਆ ਹੁਣ ਚੇਂਜ ਕਰਤਾ ਨਾ ਸਲੈਂਸਰ, ਉਹ ਚੀਜ਼ ਨਹੀਂ ਹੈਗੀ, ਉਹ ਪੁਰਾਣੇ ਵਾਲਾ ਸਾਊਂਡ ਹੈ ਤੇ ਮਜ਼ਾ ਆਉਂਦਾ ਹੈ ਚਲਾ ਕੇ। ਚਲੋ ਵੀ ਮਿੱਤਰੋ, ਆਪਣਾ ਕੰਮ ਡਨ ਹੋ ਗਿਆ ਤੇ ਪੇਮੈਂਟ ਕਰਤੀ ਹੈ ਤੇ ਹੁਣ ਦੋ ਤਿੰਨ ਦਿਨਾਂ 'ਚ ਮਿਲ ਜੇਗੀ। ਤੇ ਹੁਣ ਚੱਲਦੇ ਆ ਆਪਾਂ ਫਿਰ ਘਰੇ। ਤੇ ਹਾਂਜੀ ਦੋਸਤੋ, ਘਰੇ ਆ ਗਿਆ ਮੈਂ ਤੇ ਇੱਥੇ ਸੀਮਰ ਆਪਣੇ ਪੁਰਾਣੇ ਵਲੋਗ ਦੇਖਦੀ ਪਈ ਹੈ। ਹਾਂਜੀ, ਕੀ ਦੇਖਦੀ ਪਈ ਹੈ? ਬਰਗਰ ਚੈਲੰਜ ਦੇਖਦੀ ਪਈ। ਹੁਣ ਸ਼ਰਤ ਇਹ ਹੈ ਤੇ ਹੁਣ ਥੋੜਾ ਚਿਰ ਕਰਦੇ ਆ ਰੈਸਟ ਤੇ ਫਿਰ ਠਹਿਰ ਕੇ ਦੇਖਦੇ ਆ ਕੀ ਕਰਨਾ।
Three hours later.
ਤੇ ਲਓ ਜੀ, ਰਜਿਸਟਰ ਕਰਾ ਕੇ ਆਏ ਆ ਤੇ ਗੱਡੀ ਆ ਕੇ ਵਾੜਤੀ ਸੀ। ਤੇ ਉਦੋਂ ਬਾਅਦ ਫਿਰ ਛੱਬੇ ਭਾਈ ਦਾ ਆ ਗਿਆ ਫੋਨ, ਕਹਿੰਦੇ ਵੀ ਅੱਜ ਹੈਪੀ ਬਰਥਡੇ ਉਹਨਾਂ ਦਾ ਤੇ ਅਸੀਂ ਚੱਲੇ ਆ ਉੱਥੇ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰਨ ਹਾਂਗਕਾਂਗ। ਤੇ ਹਣੀ ਕੱਢਦਾ ਪਿਆ ਗੱਡੀ। ਗੱਡੀ ਵੀ ਕਾਫੀ ਮਹੀਨੇ, ਦੋ ਮਹੀਨੇ ਹੀ ਹੋ ਚੱਲੇ ਨੇ ਧੁਆਈ ਨਹੀਂ, ਕਾਫੀ ਮੈਲੀ ਹੋਈ ਪਈ ਹੈ, ਕੱਪੜੇ ਮਾਰ ਮਾਰ ਕੇ ਹੀ ਚਲਾ ਲਈ ਦੀ ਹੈ। ਡੈਡੀ ਲੋਕ ਲਾ ਰਹੇ ਨੇ ਤੇ ਹਣੀ ਤਿਆਰ ਹੋ ਕੇ ਖੜਾ ਹੈ ਤੇ ਬਾਕੀ ਸਾਰੇ ਜਾਣੇ ਗੱਡੀ ਦੇ ਵਿੱਚ ਬੈਠ ਗਏ ਨੇ। ਤੇ ਹੁਣ ਚੱਲਦੇ ਹਾਂ ਹਾਂਗਕਾਂਗ ਤੇ ਫਿਰ ਜਾ ਕੇ ਮਾੜੀ ਮੋਟੀ ਦਿਖਾਉਂਦੇ ਹਾਂ ਤੁਹਾਨੂੰ ਸ਼ਬੇ ਭਾਈ ਦੀ party.
A few minutes later.
ਇਹ ਨੇ ਬਰਥਡੇ ਬੋਏ, ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ ਬਰਥਡੇ ਦੀਆਂ। ਤੇ ਹੁਣ ਭਾਜੀ ਕੇਕ ਕੱਟਣ ਦੀ ਤਿਆਰੀ 'ਚ ਨੇ ਤੇ ਬੰਦਿਆਂ ਨੂੰ ਇਕੱਠਾ ਕੀਤਾ ਜਾ ਰਿਹਾ ਹੈ। Happy birthday! ਲਓ ਜੀ, ਕੇਕ ਕੱਟਿਆ ਗਿਆ, ਫੋਟੋਆਂ ਹੋ ਗਈਆਂ ਨੇ ਤੇ ਹੁਣ ਪੇਟ ਪੂਜਾ ਕਰਦੇ ਆ। ਤੇ ਇਧਰ ਨੂਰ ਲੱਗਾ ਹੋਇਆ ਗੁਬਾਰਿਆਂ ਨਾਲ। ਕੀ ਕਰਦਾ ਪਿਆ ਨੂਰ? ਖੇਡਦਾ ਪਿਆ?
Thank you ਭਾਜੀ, ਹੈਪੀ ਬਰਥਡੇ, happy birthday. ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਭਾਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਪੈਗ ਪੈ ਗਿਆ ਤੇ ਹੁਣ ਕਰਦੇ ਇੰਜੋਏ। ਖਾਣਾ ਵੀ ਆਪਾਂ ਪਾ ਲਿਆ ਪਲੇਟ ਦੇ ਵਿੱਚ। ਅਨਾਉਂਸਮੈਂਟ ਹੋਣ ਲੱਗੀ ਏ। ਇਹ ਦੋ ਮੁੰਡੇ ਸਾਡੇ ਕੁਆਰੇ ਨੇ, ਕਹਿੰਦੇ ਜਿਹੜਾ ਇਹਨਾਂ ਦਾ ਰਿਸ਼ਤਾ ਕਰਾਏਗਾ ਨਾ, ਉਹਨਾਂ ਨੂੰ ਥਾਈਲੈਂਡ ਦਾ ਗੇਰਾ ਫ੍ਰੀ ਇਹਨਾਂ ਵੱਲੋਂ ਸਪਾਂਸਰ ਕੀਤਾ ਜਾਏਗਾ। ਤੇ ਜੇ ਕੋਈ ਰਿਸ਼ਤਾ ਹੈਗਾ, ਮੁੰਡੇ ਫਿਲਪੀਨ ਵਿੱਚ ਰਹਿੰਦੇ ਨੇ, ਤੇ ਇਸ ਵੀਡੀਓ ਦੇ ਕਮੈਂਟਾਂ ਦੇ ਵਿੱਚ ਲਿਖੋ ਵੀ ਹੈਗਾ ਰਿਸ਼ਤਾ, ਤੇ ਆਪਾਂ ਗੱਲ ਕਰਾਂਗੇ ਤੇ ਵਿਚੋਲੇ ਨੂੰ ਥਾਈਲੈਂਡ ਦਾ ਤਿੰਨ ਦਿਨ ਤੇ ਚਾਰ ਰਾਤਾਂ ਦਾ ਗੇੜਾ ਫ੍ਰੀ, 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 ਫ੍ਰੀ। ਲਓ ਜੀ, ਵਾਰ ਰੁਕ ਗਈ ਏ, ਯੁੱਧ ਰੁਕ ਗਿਆ। ਤੁਹਾਡਾ ਤੁਸੀਂ ਸਵੇਰ ਤੇ ਹੋ। ਆਹੋ।
ਬਾਬਾ ਲੜਾਈ ਹਟੀ ਆ, ਦਸ ਮਈ ਨੂੰ ਜੰਗ ਹਟਾਤੀ ਆਪਾਂ।
ਆਹੋ।
ਸਾਲ ਦੀ ਪੰਜਾਹ ਸਾਲ ਦੀ ਮੇਰੀ ਏਜ ਜੰਗ ਲੱਗੀ, ਹਟ ਵੀ ਗਈ।
ਆਹੋ, ਹਟ ਵੀ ਗਈ।
ਤਾੜੀਆਂ।
ਹਾਂ। ਸਾਰੇ ਖੁਸ਼ ਤਾਂ ਕਿਉਂਕਿ ਇੰਡੀਆ ਪਾਕਿਸਤਾਨ ਦੀ ਜਿਹੜੀ ਜੰਗ ਹੈ, ਉੱਥੇ ਸੀਜ਼ ਫਾਇਰ ਹੋ ਗਿਆ, ਇਸ ਕਰਕੇ ਸਾਰੇ ਖੁਸ਼ ਨੇ।
ਸਭ ਤੋਂ ਵੱਡੀ ਚੀਜ਼ ਇਹ ਆ ਵੀ ਅੱਜ ਦਸ ਪੰਜਾਹ ਸਾਲ ਦਾ ਹੋ ਗਿਆ, ਠੀਕ ਹੈ ਨਾ?
ਹਾਂਜੀ, ਬਾਬਾ ਜੀ ਆਸ਼ੀਰਵਾਦ ਹੈ।
ਜੰਗ ਲੱਗੀ, ਜੰਗ ਲੱਗੀ, ਲੜਾਈ ਸ਼ੁਰੂ ਹੋਈ, ਅੱਜ ਦਸ ਮਈ ਨੂੰ ਪਰਮਾਤਮਾ ਦੀ ਕਿਰਪਾ ਨਾਲ ਸਮਾਪਤੀ ਹੋ ਗਈ, ਪੰਜਾਹ ਸਾਲ ਹੋ ਗਏ।
ਹੂੰ
ਪੰਜਾਹ ਸਾਲ ਦਾ ਦਸ ਹੋ ਗਿਆ।
ਲਓ ਜੀ, ਬਹੁਤ ਬਹੁਤ ਵਧਾਈਆਂ।
ਹੈਪੀ ਬਰਥਡੇ ਭਾਈ। ਲਓ ਜੀ, ਤੇ ਅੱਜ ਫਿਰ ਟਾਈਮ ਪਾ ਲਾ ਟਾਈਮ। ਤੇ ਗੁੱਡ ਨਿਊਜ਼ ਆਈ ਹੈ ਕਿ ਸੀਜ਼ ਫਾਇਰ ਹੋ ਗਿਆ। ਇੰਡੀਆ ਪਾਕਿਸਤਾਨ ਦੀ ਜਿਹੜੀ ਵਾਰ ਚੱਲਦੀ ਪਈ ਸੀ, ਉਹ ਸਟਾਪ ਹੋ ਗਈ ਹੈ। ਤੇ ਜਿਨ੍ਹਾਂ ਦਾ ਵੀ ਇਹਨਾਂ 'ਚ ਹੱਥ ਹੈ, ਜੇ ਉੱਧਰ ਵੀ ਕੈਜੂਅਲਟੀ ਹੋਈਆਂ, ਸਾਡੇ ਵਾਲੇ ਵੀ ਹੋਈਆਂ, ਦੋਨਾਂ ਵਾਸਤੇ ਬੜਾ ਦੁੱਖ ਹੈ, ਪਰ ਹੁਣ ਸਭ ਕੁਝ ਕੰਟਰੋਲ ਦੇ ਵਿੱਚ ਹੈ, ਸੀਜ਼ ਫਾਇਰ ਹੋ ਗਿਆ। ਟਰੰਪ ਨੇ ਵੀ ਆਪਣੇ ਆਫੀਸ਼ੀਅਲ ਟਵਿੱਟਰ ਹੈਂਡਲ ਤੇ ਅਨਾਉਂਸ ਕਰਤਾ ਵੀ ਮੈਂ ਮੀਡੀਏਟਰ ਬਣ ਕੇ ਵਿੱਚ ਫੈਸਲਾ ਕਰਾਤਾ। ਤੇ ਹੁਣ ਸਾਡੀ ਪਾਰਟੀ ਵੈਸੇ ਫਿਨਿਸ਼ ਹੋ ਗਈ ਹੋਈ ਹੈ ਤੇ ਅਸੀਂ ਹੁਣ ਚੱਲੇ ਹਾਂ ਘਰੋਂ ਘਰੀ। ਤੇ ਸ਼ਮੇ ਭਾਈ ਦਾ ਅੱਜ ਬਰਥਡੇ ਸੀ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਹੁਣ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much. ਜੈ ਹਿੰਦ।